ਤੁਹਾਡਾ ਤੇ ਸਾਡਾ ਲੈਵਲ ਕੀ ਆ? ਅਸੀਂ ਹਮੇਸ਼ਾ ਪੰਜਾਬ ਦੇ ਹੱਕ ਦੇ ਵਿੱਚ ਲੜੇ ਆ ਤੇ ਤੁਸੀਂ ਸਾਡੇ ਹੀ ਖਿਲਾਫ ਬੋਲਣ ਲੱਗੇ ਹੋ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਹੈ। ਤੇ ਰਾਜ ਸਿੰਘ ਖਾਲਸਾ ਨੇ ਕਿਹਾ ਹੈ ਕਿ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚੇ ਲੱਗੇ, ਜਦੋਂ ਕਿਸਾਨਾਂ ਲਈ ਧਰਨੇ ਲੱਗੇ, ਤਾਂ ਅਸੀਂ ਹਮੇਸ਼ਾ ਆਵਾਜ਼ ਚੱਕੀ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅੱਜ ਤੁਸੀਂ ਸਾਡੇ ਹੀ ਖਿਲਾਫ ਬੋਲ ਰਹੇ ਹੋ ਤੇ ਜਦੋਂ ਤੁਹਾਡੀ ਵਾਰੀ ਆਈ ਤਾਂ ਤੁਹਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਤੇ ਜਿਸ ਤੋਂ ਬਾਅਦ ਵਿਰੋਧੀਆਂ ਤੇ ਲਗਾਤਾਰ ਸਵਾਲ ਉੱਠ ਰਹੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਕੀ ਕਹਿਣਾ ਹੈ।
ਕਿ ਬਹੁਤ ਬੰਦੇ ਆ ਜਿਨ੍ਹਾਂ ਨੂੰ ਕੋਈ ਸੁਣਨਾ ਪਸੰਦ ਨਹੀਂ ਕਰਦਾ, ਜਿਹੜੇ ਬੰਦਿਆਂ ਦਾ ਕੋਈ ਸਮਾਜ ਦੇ ਵਿੱਚ ਕੋਈ ਕਿਰਦਾਰ ਹੀ ਨਹੀਂ ਹੈ, ਜਿਹੜੇ ਬੰਦਿਆਂ ਨੂੰ ਕੋਈ ਪੁੱਛਦਾ ਹੀ ਨਹੀਂ, ਜਿਹੜੇ ਬੰਦਿਆਂ ਨੇ ਅੰਮ੍ਰਿਤ ਛਕ ਕੇ ਭੰਗ ਕੀਤੇ ਹੋਣ ਜਾਂ ਜਿਹੜੇ ਬੰਦੇ ਪੂਰੇ ਨਸ਼ੇੜੀ ਹੋਣ, ਉਹ ਬੰਦੇ ਸਾਡੀ ਟੀਮ ਦੇ ਖਿਲਾਫ ਬਕਵਾਸ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਇਹਨਾਂ ਦੇ ਖਿਲਾਫ ਬੋਲਾਂਗੇ ਤਾਂ ਅਸੀਂ ਪੰਜਾਬ ਦੇ ਵਿੱਚ ਮਸ਼ਹੂਰ ਹੋ ਜਾਵਾਂਗੇ ਤੇ ਸਾਨੂੰ ਲੋਕ ਜਾਣਨ ਲੱਗ ਜਾਣਗੇ। ਤਾਂ ਕਰਕੇ ਮੈਂ ਇਹਨਾਂ ਦੇ ਖਿਲਾਫ ਕਦੇ ਵੀ ਇੱਕ ਸ਼ਬਦ ਵੀ ਨਹੀਂ ਬੋਲਿਆ ਤੇ ਨਾ ਹੀ ਮੈਂ ਬੋਲਣਾ ਚਾਹੁੰਦਾ। ਪਰ ਮੈਂ ਇੱਕ ਗੱਲ ਦਾ ਜਵਾਬ ਦੇ ਦਾਂ, ਇਹ ਨਾ ਸੋਚਿਓ ਕਿ ਅਸੀਂ ਤੁਹਾਡੇ ਤੋਂ ਡਰਦੇ ਹਾਂ। ਅਸੀਂ ਤਾਂ ਕਰਕੇ ਨਹੀਂ ਬੋਲਦੇ ਕਿਉਂਕਿ ਤੁਹਾਡਾ ਕੋਈ ਲੇਬਲ ਨਹੀਂ, ਕਿਉਂਕਿ ਐ ਤਾਂ ਕੱਲ੍ਹ ਨੂੰ ਕੋਈ ਵੀ ਬੰਦਾ ਉੱਠ ਕੇ ਬੋਲ ਪਿਆ ਕਰੂਗਾ। ਅਸੀਂ ਹਰੇਕ ਦੇ ਕਿਸੇ ਦੇ ਜਵਾਬਦੇਹ ਨਹੀਂ ਆ। ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ, ਬੋਲੀ ਦੀ ਲੜਾਈ ਲੜ ਰਹੇ ਹਾਂ। ਸਾਡੀ ਜਿੰਨੀ ਟੀਮ ਹੈ ਉਹ ਪੰਜਾਬ ਦੇ ਪ੍ਰਤੀ ਲੜਾਈ ਲੜ ਰਹੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜ ਰਹੀ ਹੈ। ਭਾਵੇਂ ਕਿ ਭਾਨਾ ਬਾਈ ਲਾ ਲਓ, ਹਰ ਬੁੱਧਵਾਰ ਨੂੰ ਏਜੰਟਾਂ ਦਾ ਮਸਲੇ ਨੇ, ਕਿੰਨੇ ਲੋਕ ਆਉਂਦੇ ਆ ਤੇ ਕਿੰਨੇ ਲੋਕਾਂ ਦੇ ਮਸਲੇ ਹੱਲ ਹੁੰਦੇ ਆ, ਸਾਡੇ ਕੋਲੇ ਬਕਾਇਦਾ ਕਾਪੀ ਰਜਿਸਟਰ ਲਾਇਆ ਹੋਇਆ ਹੈ। ਜਿਹੜੇ ਬੰਦੇ ਕਹਿੰਦੇ ਆ ਇਹ ਪ੍ਰੀ ਵੀ ਇਹਨਾਂ ਦਾ ਪਲਾਨ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬੁੱਧਵਾਰ ਨੂੰ ਆ ਜਿਓ, ਤੁਸੀਂ ਪੰਜ ਚਾਰ ਏਜੰਟਾਂ ਨੂੰ ਫੋਨ ਲਾ ਕੇ ਗੱਲ ਹੀ ਕਰ ਲਿਓ, ਉਹ ਤੁਹਾਡੀਆਂ ਲੱਤਾਂ ਕੰਬਣਗੀਆਂ ਲੱਤਾਂ, ਜਾਨ ਹੋਣੀ ਚਾਹੀਦੀ ਹੈ ਲੱਤਾਂ 'ਚ ਏਜੰਟਾਂ ਦੇ ਨਾਲ ਗੱਲ ਕਰਨ ਦੇ ਲਈ। ਏਜੰਟ ਕੌਣ ਨੇ? ਅੱਜ ਸਾਡੇ ਪੰਜਾਬ ਦਾ ਪੈਸਾ ਲੁੱਟ ਕੇ ਕਰੋੜਪਤੀ ਬਣੇ ਹੋਏ ਆ ਤੇ ਕਰੋੜਪਤੀ ਬੰਦਿਆਂ ਦਾ ਸਰਕਾਰ ਦੇ ਵਿੱਚ ਹੱਥ ਹੈ ਤੇ ਉਹ ਏਜੰਟ ਕੁਝ ਵੀ ਕਰਾ ਸਕਦੇ ਆ। ਲੱਤਾਂ 'ਚ ਜਾਨ ਚਾਹੀਦੀ ਆ ਏਜੰਟਾਂ ਨੂੰ ਫੋਨ ਲਾਉਣ ਦੇ ਲੱਗੇ। ਆ ਜਿਹੜਾ ਬੈਕ ਨਾ ਕੌਣ ਯਾਰ ਤੇ ਕੋਈ ਪਤਾ ਨਹੀਂ ਦੋਰਾਹੇ ਦਾ ਕੌਣ ਆ, ਮੈਂ ਤਾਂ ਜਾਣਦਾ ਨਹੀਂ। ਇੱਕ ਦਿਨ ਫੋਨ ਜਿਹਾ ਆਇਆ ਸੀ, ਮੈਨੂੰ ਕਹਿੰਦਾ ਸਾਡੇ ਹਿਸਾਬ ਨਾਲ ਚੱਲਿਆ ਕਰ ਲੈ। ਉਹ ਯਾਰ ਅਸੀਂ ਤੇਰੇ ਹਿਸਾਬ ਨਾਲ ਕਿਉਂ ਚੱਲੀਏ? ਤੂੰ ਕੌਣ ਹੈ, ਕਿੱਥੋਂ ਦਾ ਹੈ? ਅਸੀਂ ਤੈਨੂੰ ਜਾਣਦੇ ਨਹੀਂ, ਅਸੀਂ ਤੈਨੂੰ ਕੁਝ ਗਿਣਦੇ ਨਹੀਂ, ਤੂੰ ਸਾਨੂੰ ਕਿਵੇਂ ਕਹਿ ਸਕਦਾ ਸਾਡੇ ਨਾਲ ਹਿਸਾਬ ਨਾਲ ਚੱਲੋ? ਸਾਡੀ ਮਰਜ਼ੀ ਹੈ, ਅਸੀਂ ਕਿਵੇਂ ਮਰਜ਼ੀ ਚੱਲੀਏ। ਅਸੀਂ ਕਿਸੇ ਦੇ ਕੋਈ ਗੁਲਾਮ ਨਹੀਂ ਆ, ਅਸੀਂ ਕੋਈ ਕਿਸੇ ਦੇ ਥੱਲੇ ਨਹੀਂ ਲੱਗੇ ਹੋਏ।
ਜਿੱਥੇ ਚੱਲਦੇ ਆ ਆਜ਼ਾਦੀ ਦੇ ਨਾਲ ਚੱਲਦੇ ਆ, ਕਿਸੇ ਦੀ ਗੁਲਾਮੀ ਹੇਠ ਨਹੀਂ ਚੱਲਦੇ। ਜੇਕਰ ਗੁਲਾਮੀ ਹੇਠ ਚੱਲਦੇ ਹੁੰਦੇ ਤਾਂ ਅੱਜ ਨੂੰ ਸਰਕਾਰਾਂ ਦੇ ਵਿੱਚ ਹੁੰਦੇ। ਆ ਜਿਹੜਾ ਬੰਦਾ ਔਨ ਏਅਰ ਤੇ ਬਹਿ ਕੇ, ਵੈਸੇ ਔਨ ਏਅਰ Channel ਕਿਹਦਾ ਹੈ, ਕਿੱਥੋਂ ਇਹ ਸਾਰੀ ਗੇਮ ਚੱਲਦੀ ਹੈ, ਉਹ ਸਾਨੂੰ ਸਭ ਨੂੰ ਪਤਾ ਹੈ, ਕਿਵੇਂ ਦੁਸ਼ਮਣੀਆਂ ਕੱਢੀਆਂ ਜਾ ਰਹੀਆਂ ਨੇ। ਉਹ ਮੈਂ ਪੰਜਾਬ ਦੇ ਉਹਨਾਂ ਬੰਦਿਆਂ ਨੂੰ ਕਹਿਣਾ ਜਿਹੜੇ ਚੈਨਲਾਂ ਤੇ ਬਹਿ ਕੇ ਜਾਂ ਫੇਸਬੁੱਕ ਤੇ ਲਾਈਵ ਹੋ ਕੇ ਕਹਿ ਦਿੰਦੇ ਆ ਕਿ ਉਹ ਫਲਾਣਾ ਆਇਆ, ਫਲਾਣਾ ਭਾਨਾ ਆਇਆ। ਉਹ ਯਾਰ ਮਾੜਾ ਤਾਂ ਦੱਸੋ ਕੀ ਕਰਤਾ? ਜੇ ਲੋਕਾਂ ਦੇ ਕਰੋੜਾਂ ਰੁਪਏ ਨਿਕਲਦੇ ਆ, ਲੱਖਾਂ ਰੁਪਏ ਨਿਕਲਦੇ ਆ, ਤਾਂ ਕੀ ਮਾੜਾ ਕਰਤਾ? ਹਾਂ, ਕੋਟਦੁੰਨੇ ਆਓ, ਕਾਪੀ ਚੱਕੋ ਤੇ ਕਾਪੀ ਦੇ ਵਿੱਚੋਂ ਫੋਨ ਨੰਬਰ ਲਾਓ ਤੇ ਅਗਲਿਆਂ ਨੂੰ ਪੁੱਛੋ ਕਿ ਭਾਈ ਕਿੰਨੇ ਪੈਸੇ ਵਾਪਸ ਹੋ ਗਏ, ਕਿੰਨੇ ਨਹੀਂ ਹੋਏ, ਉਹ ਤਾਂ ਸਾਰਾ ਸਾਹਮਣੇ ਪਿਆ। ਜਾਂ ਤੁਸੀਂ, ਤੁਹਾਡਾ ਰੁਤਬਾ ਕਿੰਨਾ ਕੁ ਹੈ ਸਮਾਜ ਦੇ ਵਿੱਚ, ਤੁਸੀਂ ਕਿਸੇ ਤੋਂ ਠਿਆਨੀ ਮੜਵਾ ਕੇ ਦਿਖਾਓ। ਸਿਰਫ ਬੋਲਣਾ ਜਾਣਦੇ ਹੋ ਯਾਰ, ਸਿਰਫ ਪਬਲਿਕ ਸਿਟੀ ਦੀ ਖਾਤਰ ਇੱਕ ਦੂਜੇ ਦੇ ਵਿਰੁੱਧ ਅੱਗ ਉਗਲਣਾ ਜਾਣਦੇ ਹੋ। ਓਏ ਮੈਂ ਤਾਂ ਤਾਂ ਨਹੀਂ ਬੋਲਦਾ ਸੀ, ਤੁਹਾਡਾ ਕੋਈ ਲੇਵਲ ਨਹੀਂ, ਅਸੀਂ ਤੁਹਾਨੂੰ ਕੁਝ ਸਮਝਦੇ ਨਹੀਂ। ਕੱਲ ਨੂੰ ਜਣਾ ਖਣਾ ਉੱਠ ਕੇ ਬੋਲ ਪਿਆ ਕਰੂਗਾ, ਫਿਰ ਅਸੀਂ ਹਰੇਕ ਦਾ ਜਵਾਬ ਥੋੜੀ ਦੇ ਦਿਆ ਕਰਾਂਗੇ। ਪਰ ਮੈਂ ਅੱਜ ਕਹਿਦਾ ਕਿ ਤੁਸੀਂ ਜਿਹੜੇ ਕੰਮ ਅਸੀਂ ਕੀਤੇ ਆ, ਤੁਸੀਂ ਕਰਕੇ ਦਿਖਾਓ। ਟੋਲ ਪਲਾਜ਼ਿਆਂ ਤੇ ਹੁੰਦੀ ਲੁੱਟ ਲਈ ਅੜ ਦਿਆਂਗੇ, ਅੜੋ। ਆ ਸਾਡੇ ਮਹਿਲਾਂ ਤੋਂ ਗਾਹਾਂ ਟੋਲ ਲੱਗਿਆ ਹੋਇਆ ਸੀ, ਸਾਡੀ ਟੀਮ ਨੇ ਭੰਨਿਆ, ਤੁਸੀਂ ਭੰਨ ਕੇ ਦਿਖਾਓ ਕੋਈ। ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੇ ਹੱਕ 'ਚ ਹਮੇਸ਼ਾ ਬੋਲਦੇ ਰਹੇ, ਜਿੱਦੇ ਗ੍ਰਿਫਤਾਰੀ ਹੋਈ ਉਹਦੇ ਵੀ ਬੋਲੇ, ਪੁਲਿਸ ਨੇ ਘਰੇ ਗੇੜੇ ਮਾਰੇ, ਕੀ ਕੁਝ ਹੋਇਆ ਸਭ ਨੂੰ ਪਤਾ ਹੈ। ਸਾਡੇ ਪੇਜ ਤੱਕ ਉਡਾਤੇ। ਓਏ ਮੈਂ ਉਹਨਾਂ ਚੋਂ ਨਹੀਂ ਜਿਹੜੇ ਪੇਜਾਂ ਨੂੰ ਪਿਆਰ ਕਰਦੇ ਆ ਜਾਂ ਪੇਜਾਂ ਦੀ ਕਮਾਈ ਤੇ ਪਲਦੇ ਆ। ਵਾਹਿਗੁਰੂ ਨੇ ਸਭ ਕੁਝ ਦਿੱਤਾ, ਹੱਥੀਂ ਕਿਰਤ ਕਰਕੇ ਖਾਣ ਵਾਲੇ ਆ। ਪੇਜਾਂ ਦੀਆਂ ਕਮਾਈਆਂ ਤੇ ਨਹੀਂ ਕਦੇ ਵੀ ਪਲੇ ਤੇ ਨਾ ਪੇਜਾਂ ਤੋਂ ਕਦੇ ਕੁਝ ਆਇਆ। ਜੇ ਨਹੀਂ ਯਕੀਨ ਆਉਂਦਾ ਤਾਂ ਮੈਂ ਤੁਹਾਨੂੰ ਪੇਜਾਂ ਦੀ ਜਿਹੜੀ ਕਮਾਈ ਆ ਉਹ ਸਾਰੀ ਦੱਸ ਦੂੰ ਵੀ ਕਿੰਨੀ ਆਈ ਹੈ, ਕਿੰਨੀ ਨਹੀਂ ਆਉਂਦੀ। ਆ 5 ਮਹੀਨਿਆਂ ਤੋਂ ਤਾਂ ਮੇਰਾ ਪੇਜ ਹੀ ਬੰਦ ਕਰਤਾ। ਆ ਜਿਹੜੇ ਬੰਦੇ ਚੈਨਲਾਂ ਤੇ ਬਹਿ ਕੇ ਬੋਲਦੇ ਨੇ, 3-3 ਹਜ਼ਾਰ ਫੋਲੋਅਰ ਨੇ। ਓਏ ਮੈਂ ਤਾਂ ਦੁਬਾਰੇ ਵੀ ਪੇਜ ਖੜਾ ਕਰ ਲਿਆ, 76,000 ਲੋਕ ਜੁੜ ਗਏ ਨੇ ਦੁਬਾਰੇ, ਭਾਵੇਂ ਸਰਕਾਰ ਨੇ ਬੰਦ ਕਰਤਾ ਸੀ ਭਾਈ ਅੰਮ੍ਰਿਤਪਾਲ ਵੇਲੇ। ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਜੇ ਲਿਸਟਾਂ ਕੱਢਤੀਆਂ ਤੁਹਾਡੇ ਸਾਹਮਣੇ ਵੀ ਕਿੰਨੇ ਬੰਦਿਆਂ ਦੇ ਪੈਸੇ ਮੁੜਵਾਏ, ਤੁਸੀਂ 5 ਬੰਦੇ ਦੱਸ ਦਿਓ ਤੇ ਨਹੀਂ ਮੈਂ ਦੱਸੂਗਾ ਮੇਰੇ ਏਰੀਏ ਦੇ ਵਿੱਚ ਕਿੰਨੇ ਬੰਦਿਆਂ ਦੇ ਪੈਸੇ ਮੁੜਵਾਏ, ਕਿੰਨੇ ਮੁੜਵਾਏ। ਸਾਰਿਆਂ ਨੂੰ ਮੈਂ ਸਾਹਮਣੇ ਲੈ ਕੇ ਆਉਂ ਕੈਮਰੇ ਤੇ ਵੀ ਕਿਹਦੇ ਕਿਹਦੇ ਮੁੜੇ, ਕਿਹਦੇ ਨਹੀਂ ਮੁੜੇ। 8-8, 9-9 ਲੱਖ ਰੁਪਇਆ ਮੁੜਵਾਇਆ ਹੋਇਆ ਭਾਈ ਸਾਹਿਬ। ਕੱਲੇ ਫੇਸਬੁੱਕੀਏ ਨਹੀਂ ਹੈਗੇ, ਕੱਲੇ ਫੇਸਬੁੱਕਾਂ ਤੇ ਬਹਿ ਕੇ ਕੰਮ ਕਰਨ ਵਾਲੇ ਨਹੀਂ ਆ, ਗਰਾਊਂਡ ਤੇ ਕੰਮ ਕਰਨ ਵਾਲੇ ਆ, ਸਰਕਾਰ ਨਾਲ ਟੱਕਰ ਲੈਣ ਵਾਲੇ ਆ। ਅੱਜ ਮੈਂ ਚਿੱਟੇ ਵਾਲੇ ਫੜਦਾ ਆ, ਜਿਹੜਾ ਆਉਣ ਤੇ ਬਹਿ ਕੇ ਬੰਦਾ ਬੋਲਦਾ ਫੜ ਕੇ ਦਿਖਾਵੇ ਨਾ। ਆਈ ਹੂੰ ਕਦੇ ਵੀਡੀਓ ਚਿੱਟੇ ਫੜਦੇ ਦੀ?
ਭੁੱਚੋ ਮੰਡੀ ਦੇ ਵਿੱਚੋਂ ਸ਼ਰੇਆਮ ਬੰਦਾ ਫੜਿਆ ਤੇ ਅੱਜ ਵੀ ਕੇਸ ਚੱਲਦਾ, ਗਵਾਹੀਆਂ ਵੀ ਮੇਰੀਆਂ ਨੇ। ਆ ਜਿਹੜੇ ਬੰਦੇ ਨਸ਼ੇ ਨਾਲ ਟੁੰਨ ਹੋ ਕੇ ਬਹਿ ਜਾਂਦੇ ਆ ਸਾਡੇ ਖਿਲਾਫ ਬੋਲਣਾ, ਉਹਨਾਂ ਨੂੰ ਦੱਸਦਾ ਕਿ ਗਵਾਹੀਆਂ ਵੀ ਮੇਰੀਆਂ ਨੇ। ਇੱਥੇ ਕੋਈ ਆਪਦੇ ਕੇਸ 'ਚ ਕੋਈ ਗਵਾਹੀ ਨਹੀਂ ਦਿੰਦਾ। ਖੁਦ ਕੇਸ ਲੜ ਰਿਹਾ ਤੇ ਉਹ ਬੰਦੇ ਨੂੰ ਸਜ਼ਾ ਕਰਾਈ ਸੀ। ਜਖੇਪਲ ਤੋਂ ਚਿੱਟਾ ਫੜਿਆ ਤੇ ਉਹਦੇ ਵਿੱਚ ਵੀ ਗਵਾਹੀਆਂ ਮੇਰੀਆਂ ਨੇ। ਕੋਰਟ ਦੇ ਵਿੱਚ ਜਾਊਂਗਾ, ਗਵਾਹੀਆਂ ਦੇ ਕੇ ਆਊਂਗਾ। ਤੇ ਯਾਰ ਜਿਹੜੇ ਸਾਡੇ ਖਿਲਾਫ ਬੋਲਦੇ ਨੇ, ਉਹਨਾਂ ਨੇ ਤੁਸੀਂ ਦੱਸ ਦੋ ਕੀ ਕੀਤਾ ਭਾਈ, ਅਸੀਂ ਤਾਂ ਮਾੜੇ ਆ। ਯਾਰ ਜੇ ਪੰਜਾਬ ਦੀ ਖਾਤਰ ਤੁਰੇ ਹੋਏ ਆ, ਪੰਜਾਬ ਲਈ ਲੱਗੇ ਹੋਏ ਆ, ਤੇ ਤੁਹਾਡਾ ਕੀ ਢਿੱਡ ਦੁਖਦਾ ਹੈ? ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਪਹਿਚਾਣ ਕਰ ਲਿਆ ਕਰੋ ਇਹੋ ਜਿਹੇ ਲੋਕਾਂ ਦੀ। ਇਹ ਬੰਦੇ ਏਜੰਸੀਆਂ ਦੇ ਆ, ਇਹ ਬੰਦੇ ਛੱਡੇ ਹੋਏ ਆ। ਜਦੋਂ ਵੀ ਕੋਈ ਲਹਿਰ ਉੱਠਦੀ ਹੈ, ਜਦੋਂ ਵੀ ਜਿਵੇਂ ਹੁਣ ਏਜੰਟਾਂ ਤੋਂ ਪੈਸਾ ਵਾਪਸ ਕੀਤਾ ਜਾ ਰਿਹਾ ਹੈ, ਏਜੰਟ ਵਾਪਸ ਕਰ ਰਹੇ ਨੇ, ਤਾਂ ਏਜੰਟਾਂ ਵੱਲੋਂ ਕੋਈ ਐਦਾਂ ਦਾ ਬੰਦਾ ਪੇਸ਼ ਕੀਤਾ ਜਾਂਦਾ ਹੈ ਕਿ ਉਹ ਸਾਰੀ ਗੇਮ ਪਲਟਾ ਦੇਵੇ। ਇਹ ਵੀ ਇਹੀ ਗੇਮ ਪਲਟਾਉਣ ਆਏ ਸੀ, ਪਰ ਬਣਦਾ ਕੱਖ ਨਹੀਂ।